ਜਿੱਤੇਗਾ ਵੀ ਜਿੱਤੇਗਾ। ਅਸੀਂ ਤੇ ਚੜ੍ਹਾਤਾ ਆਪਣਾ ਲਾੜਾ ਘੋੜੀ ਦੇ ਉੱਤੇ, ਕੁੰਡੀਆਂ ਮੁੱਛਾਂ ਵਾਲਾ ਕੈਪਟਨ ਅਮਰਿੰਦਰ ਸਿੰਘ। ਮੈਂ ਇਹਦਾ ਵਿਆਹ ਤੋਂ ਬਾਅਦ ਮੁੱਛਾਂ ਨਹੀਂ ਉਹਦੇ ਖੜੀਆਂ ਨੇ ਅਜੇ ਵੀ। ਹਾਂ, ਠੀਕ ਹੈ, ਚੜ੍ਹ ਗਿਆ ਘੋੜੀ ਦੇ ਉੱਤੇ, ਘੋੜੀ ਜਾਂਦੀ ਹੈ ਤਗੜ ਤਗੜ, ਸਰਵਾਲਾ ਮੈਂ ਸਰਵਾਲਾ। ਠੋਕੋ ਠੋਕੋ ਤਾੜੀ ਠੋਕੋ।
ਨਵਜੋਤ ਸਿੰਘ ਸਿੱਧੂ ਲਾੜੀ ਵਿਆਹੁਣ ਲਈ ਘੋੜੀ ਚੜ੍ਹਾਉਣ ਤੇ ਸਰਵਾਲਾ ਬਣਨ ਦੀ ਗੱਲ ਨਹੀਂ ਕਰ ਰਹੇ, ਬਲਕਿ ਇਹ ਉਹਨਾਂ ਦਾ ਅੰਦਾਜ਼ ਹੈ ਚੋਣ ਪ੍ਰਚਾਰ ਦੇ ਵਿੱਚ। ਨਵਜੋਤ ਸਿੰਘ ਸਿੱਧੂ ਨੇ ਜਲੰਧਰ ਕੈਂਟ ਵਿੱਚ ਕਾਂਗਰਸ ਉਮੀਦਵਾਰ ਪ੍ਰਗਟ ਸਿੰਘ ਦੇ ਹੱਕ 'ਚ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਮੁੱਖ ਮੰਤਰੀ ਉਮੀਦਵਾਰ ਦਾ ਐਲਾਨ ਨਾ ਕਰਨ ਨੂੰ ਲੈ ਕੇ ਵਿਅੰਗ ਕੱਸਿਆ। ਸਿੱਧੂ ਨੇ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਉਮੀਦਵਾਰ ਨਾ ਦੱਸਣ ਨੂੰ ਲੈ ਕੇ ਕੁਝ ਇਸ ਤਰ੍ਹਾਂ ਸਵਾਲ ਚੁੱਕੇ।
ਲੈ ਕੇਜਰੀਵਾਲ ਸਾਹਿਬ, ਸੁਣ ਸਿੱਧੂ ਦਾ ਸਵਾਲ। ਅਸੀਂ ਤੇ ਚੜ੍ਹਾਤਾ ਆਪਣਾ ਲਾੜਾ ਘੋੜੀ ਦੇ ਉੱਤੇ, ਕੁੰਡੀਆਂ ਮੁੱਛਾਂ ਵਾਲਾ ਕੈਪਟਨ ਅਮਰਿੰਦਰ ਸਿੰਘ। ਮੈਂ ਇਹਦਾ ਵਿਆਹ ਤੋਂ ਬਾਅਦ ਮੁੱਛਾਂ ਨਹੀਂ ਉਹਦੇ ਖੜੀਆਂ ਨੇ ਅਜੇ ਵੀ। ਹਾਂ, ਠੀਕ ਹੈ, ਚੜ੍ਹ ਗਿਆ ਘੋੜੀ ਦੇ ਉੱਤੇ, ਘੋੜੀ ਜਾਂਦੀ ਹੈ ਤਗੜ ਤਗੜ, ਸਰਵਾਲਾ ਮੈਂ ਸਰਵਾਲਾ। ਠੋਕੋ ਠੋਕੋ ਤਾੜੀ ਠੋਕੋ, ਮੈਂ ਸਰਵਾਲਾ। ਠੀਕ ਹੈ, ਅਸੀਂ ਦੋਨੋਂ ਜਾਂਦੇ ਆ ਤੁਤਰੂ ਤੂੰ ਤੁਤਰੂ ਤੂੰ, ਸਾਡੀ ਬਰਾਤ ਜਾਂਦੀ ਹੈ, ਚਾਰੇ ਪਾਸੇ ਝਾਂਡੇ ਕਾਂਗਰਸੀਆਂ ਦੇ ਐ ਜਾਂਦੇ ਆ। ਉਹ ਤੂੰ ਦੱਸ ਕੇਜਰੀਵਾਲ ਸਾਹਿਬ, ਬਰਾਤ ਤੇਰੇ ਬੂਹੇ ਖੜੋਤੀ ਹੈ, ਤੁਤਰੂ ਤੁਤਰੂ ਤੂੰ ਕਰਦੀ ਹੈ, ਤੇਰੀ ਬਹੂ ਪਿੱਪਲ ਥੱਲੇ ਸੁੱਤੀ ਪਈ ਹੈ, ਤੇਰਾ ਮੁੱਖ ਮੰਤਰੀ ਕੌਣ ਆ ਓਏ?
ਹਾਲਾਂਕਿ ਆਮ ਆਦਮੀ ਪਾਰਟੀ ਕਹਿ ਚੁੱਕੀ ਹੈ ਕਿ ਚੋਣ ਨਤੀਜਿਆਂ ਤੋਂ ਬਾਅਦ ਹੀ ਮੁੱਖ ਮੰਤਰੀ ਚੁਣਿਆ ਜਾਵੇਗਾ। ਆਪ ਮੁਤਾਬਕ ਪੰਜਾਬ ਦਾ ਮੁੱਖ ਮੰਤਰੀ ਚੁਣੇ ਗਏ ਵਿਧਾਇਕਾਂ ਵਿੱਚੋਂ ਹੀ ਹੋਏਗਾ ਅਤੇ ਸਿੱਖ ਚਿਹਰਾ ਹੋਏਗਾ।